ਕੈਨੇਡਾ ਵਿੱਚ ਸੂਬਾ ਹੈ ਜੀ ਅਲਬਰਟਾ ਤੇ ਜਿਹੜਾ ਸਿਟੀ ਹੈ ਐਡਮਿੰਟਨ, ਅਲਬਰਟਾ ਦਾ ਕੈਪੀਟਲ ਐਡਮਿੰਟਨ। ਐਡਮਿੰਟਨ ਦੀ ਅੱਜ ਸਵੇਰੇ, ਫਰਾਈਡੇ ਸਵੇਰੇ ਦੀ ਇਹ ਖਬਰ ਹੈ ਕਿ ਐਡਮਿੰਟਨ ਦੇ ਇੱਕ ਅਪਾਰਟਮੈਂਟ ਬਿਲਡਿੰਗ ਵਿੱਚ ਫਰਾਈਡੇ ਸਵੇਰੇ ਗੋਲੀਬਾਰੀ ਦੀ ਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ। ਇਹ ਬਿਲਡਿੰਗ ਹੈ ਜੀ ਮੈਕਡੋਗਲ ਬਿਲਡਿੰਗ, ਇੱਕ ਸੌ ਸੱਤ ਐਵਨਿਊ ਤੇ ਇੱਕ ਸੌ ਛੇ ਸਟਰੀਟ ਦੇ ਉੱਪਰ ਰਾਤ ਸਾਢੇ ਬਾਰਾਂ ਵਜੇ, ਯਾਨੀ ਕਿ ਫਰਾਈਡੇ ਦੀ ਅਰਲੀ ਮਾਰਨਿੰਗ ਸਾਢੇ ਬਾਰਾਂ ਵਜੇ ਆਪਾਂ ਕਹਿ ਸਕਦੇ ਹਾਂ। ਪੁਲਿਸ ਡਿਪਾਰਟਮੈਂਟ ਨੂੰ ਨੌਂ ਇੱਕ ਇੱਕ ਤੇ ਕਾਲ ਕੀਤੀ ਗਈ। ਪੁਲਿਸ ਡਿਪਾਰਟਮੈਂਟ ਪਹੁੰਚਿਆ, ਪੈਰਾਮੈਡਿਕਸ ਪਹੁੰਚੀ। ਉਹਨਾਂ ਨੇ ਵਿਅਕਤੀ ਜਿਹੜਾ ਉੱਥੇ ਪਿਆ ਸੀ, ਉਹ ਸਿਕਿਉਰਿਟੀ ਗਾਰਡ ਸੀ ਉਸ ਬਿਲਡਿੰਗ ਦਾ, ਜਿਹੜਾ ਕਿ ਜ਼ਮੀਨ ਦੇ ਉੱਪਰ ਪਿਆ ਹੋਇਆ ਸੀ ਤੇ ਉਹਦੇ ਹੱਥ ਦੇ ਵਿੱਚ ਫੋਨ ਸੀ। ਉਸ ਨੂੰ ਟਰੀਟ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਫਿਰ ਪੈਰਾਮੈਡਿਕਸ ਨੇ ਉਸ ਵਿਅਕਤੀ ਨੂੰ ਹਸਪੀਟਲ ਜਿਹੜਾ ਹੈ ਸ਼ਿਫਟ ਕੀਤਾ, ਲੇਕਿਨ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਵਿਅਕਤੀ ਦੀ ਮੌਤ ਹੋ ਗਈ। ਪੀਕੌਕ ਕਨਵੀਨੀਅੰਸ ਸਟੋਰ ਜਿਹੜਾ ਹੈ, ਉਸ ਅਪਾਰਟਮੈਂਟ ਬਿਲਡਿੰਗ ਦੇ ਬਿਲਕੁਲ ਨੀਚੇ ਇਹ ਸਟੋਰ ਹੈ। ਸਟੋਰ ਦੇ ਵਰਕਰਸ ਨੇ ਦੱਸਿਆ ਕਿ ਰਾਤ ਸਾਢੇ ਗਿਆਰਾਂ ਵਜੇ ਜਦੋਂ ਉਹਨਾਂ ਨੇ ਸਟੋਰ ਬੰਦ ਕੀਤਾ ਸੀ, ਉਸ ਵਕਤ ਇਹ ਯੰਗ ਸਿਕਿਉਰਿਟੀ ਗਾਰਡ, ਮਹਿਜ਼ ਵੀਹ ਸਾਲਾਂ ਦੇ ਸਿਕਿਉਰਿਟੀ ਗਾਰਡ ਨੂੰ ਉਹਨਾਂ ਨੇ ਵੇਖਿਆ ਸੀ। ਉੱਥੇ ਸਿਕਿਉਰਿਟੀ ਗਾਰਡ ਚੱਕਰ ਲਗਾ ਰਿਹਾ ਸੀ ਤੇ ਨਾਲ ਫੋਟੋਆਂ ਖਿੱਚ ਰਿਹਾ ਸੀ। ਉਹ ਕਹਿੰਦੇ ਇਹ ਰੈਗੂਲਰ ਵਾਲਾ ਸਿਕਿਉਰਿਟੀ ਗਾਰਡ ਨਹੀਂ ਸੀ ਜਿਹੜਾ ਕਿ ਆਲਮੋਸਟ ਹਰ ਰੋਜ਼ ਉੱਥੇ ਆਉਂਦਾ ਸੀ, ਇਹ ਕਦੇ ਕਦਾਈ ਆਉਂਦਾ ਸੀ ਔਰ ਇਹਨਾਂ ਦੀ ਇਹ ਡਿਊਟੀ ਸੀ ਕਿ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਉਹ ਬਿਲਡਿੰਗ ਦੀ ਇੱਕ ਚੱਕਰ ਲਗਾਉਂਦੇ ਸੀ ਤੇ ਨਾਲ ਫਿਰ ਬਿਲਡਿੰਗ ਦੀਆਂ ਫੋਟੋਆਂ ਖਿੱਚਦੇ ਸੀ, ਸ਼ਾਇਦ ਆਪਣੇ ਬਾਸ ਦੇ ਲਈ। ਇੱਕ ਔਰਤ ਜਿਹੜੀ ਕਿ ਬਿਲਡਿੰਗ ਦੇ ਵਿੱਚ ਰਹਿੰਦੀ ਹੈ, ਉਸ ਨੇ ਪੁਲਿਸ ਡਿਪਾਰਟਮੈਂਟ ਨੂੰ ਦੱਸਿਆ ਕਿ ਉਸ ਨੇ ਬੈਂਗ ਬੈਂਗ ਦੀ ਜਦੋਂ ਆਵਾਜ਼ ਸੁਣੀ, ਗੋਲੀਆਂ ਚੱਲਣ ਦੀ ਆਵਾਜ਼ ਸੁਣੀ, ਉਹਨੇ ਬਾਹਰ ਆ ਕੇ ਵੇਖਿਆ ਕਿ ਸਿਕਿਉਰਿਟੀ ਗਾਰਡ ਜਿਹੜਾ ਹੈ ਉਹ ਜ਼ਮੀਨ ਦੇ ਉੱਪਰ ਪਿਆ ਹੈ। ਨਾਲ ਦੀ ਨਾਲ ਇੱਕ ਹੋਰ ਔਰਤ ਜਿਹੜੀ ਹੈ ਉਹ ਵੀ ਬਾਹਰ ਨਿਕਲੀ ਔਰ ਉਹ ਕਹਿੰਦੇ ਕਿ ਅਸੀਂ ਸਿਕਿਉਰਿਟੀ ਗਾਰਡ ਦੀ ਜਿਹੜੀ ਅਵਸਥਾ ਸੀ, ਉਹਨੂੰ ਵੇਖਦੇ ਅਸੀਂ ਇਹ ਅੰਦਾਜ਼ਾ ਲਗਾ ਲਿਆ ਸੀ ਕਿ ਉਹਦਾ ਸਰਵਾਈਵ ਕਰਨਾ ਕਾਫੀ ਔਖਾ ਹੈ। ਉਹਦੇ ਹੱਥ ਦੇ ਵਿੱਚ ਇਵਨ ਕਿ ਫੋਨ ਤੱਕ ਫੜਿਆ ਹੋਇਆ ਸੀ। ਰੈਜ਼ੀਡੈਂਟਸ ਜਿਹੜੇ ਨੇ, ਉਹਨਾਂ ਦਾ ਕਹਿਣਾ ਇਹ ਹੈ, ਉਹ ਕਹਿੰਦੇ ਕਿ ਅਸੀਂ ਇਸ ਘਟਨਾ ਤੋਂ ਕਾਫੀ ਜ਼ਿਆਦਾ ਚਿੰਤਿਤ ਹਾਂ, ਅਸੀਂ ਡਰੇ ਹੋਏ ਹਾਂ। ਸਾਡੇ ਬੱਚੇ ਸਾਡੇ ਨਾਲ ਰਹਿੰਦੇ ਨੇ, ਇਵਨ ਕਿ ਸਾਡੇ ਯੰਗ ਬੱਚੇ ਨੇ ਜਾਂ ਫਿਰ ਟੀਨੇਜਰਸ ਨੇ, ਅਸੀਂ ਨਹੀਂ ਚਾਹੁੰਦੇ ਕਿ ਉਹ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਵੇਖਣ। Edmonton is a big city. ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਵਾਇਲੈਂਟ ਕ੍ਰਾਈਮ ਜਿਹੜੇ ਨੇ ਉਹ ਚਾਰ ਪਰਸੈਂਟ ਵੱਧ ਹੋਏ ਨੇ। ਕ੍ਰਾਈਮ ਹੌਲੀ-ਹੌਲੀ ਵੱਧਦਾ ਜਾ ਰਿਹਾ, ਲੇਕਿਨ ਜੇ ਸਿਕਿਉਰਿਟੀ ਗਾਰਡ ਦੀ ਗੱਲ ਕਰੀਏ, ਬੜਾ ਔਖਾ ਜਿਹਾ ਕੰਮ ਹੈ ਇਹ। ਰਾਤ ਬਰਾਤੇ ਜਦੋਂ ਸਾਰੀ ਦੁਨੀਆ ਸੁੱਤੀ ਪਈ ਹੁੰਦੀ ਹੈ, ਉਸ ਵਕਤ ਕੱਲੇ ਕਹਿਰੇ ਤੁਸੀਂ ਚੱਕਰ ਲਗਾਉਂਦੇ ਹੋ ਔਰ ਮਿਲਦਾ ਕੀ ਹੈ? ਮਿਨੀਮਮ ਪੇ।
ਬਹੁਤ ਸਾਰੇ ਸਿਕਿਉਰਿਟੀ ਗਾਰਡ ਮਿਨੀਮਮ ਪੇ ਦੇ ਉੱਪਰ ਕੰਮ ਕਰਦੇ ਨੇ ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਇਵਨ ਕਿ ਇੰਟਰਨੈਸ਼ਨਲ ਸਟੂਡੈਂਟ ਹੁੰਦੇ ਨੇ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਿਹੜੇ ਨੇ ਉਹ ਲੋਕ ਹੁੰਦੇ ਨੇ। ਇਸ ਕੇਸ ਦੇ ਵਿੱਚ ਇਹ ਪਿਕਚਰ ਜੋ ਸਾਹਮਣੇ ਆਈ ਹੈ, ਗੁਰਪ੍ਰੀਤ ਸਿੰਘ ਸਹੋਤਾ ਦੇ ਚੜ੍ਹਦੀ ਕਲਾ ਅਖਬਾਰ ਦੇ ਫੇਸਬੁੱਕ ਪੇਜ ਤੋਂ ਲਈ ਗਈ ਹੈ।